ਪੰਜਾਬ ਦੇ ਵਿੱਚ। ਬਿਲਕੁਲ ਸਹੀ ਗੱਲ ਹੈ ਰਾਣਾ ਜੀ ਦੀ ਕਿ ਦੋ ਕਿੱਲਿਆਂ ਵਾਲੇ ਕੋਲ ਵੀ, ਪੰਜ ਕਿੱਲਿਆਂ ਵਾਲੇ ਕੋਲ ਵੀ ਕਨੈਕਸ਼ਨ ਹੈ, ਬਲਕਿ ਟਰੈਕਟਰ ਵੀ ਹੈ। ਉਹੀ ਟਰੈਕਟਰ ਪੰਜਾਹ ਕਿੱਲਿਆਂ ਵਾਲੇ ਕੋਲ ਹੈ, ਉਹੀ ਟਰੈਕਟਰ ਪੰਜ ਕਿੱਲਿਆਂ ਵਾਲੇ ਕੋਲ ਹੈ। ਸੋ ਇਹ ਅਸੀਂ ਜੋ ਇਸ ਵਕਤ ਜੋ ਸਾਡਾ ਵਿਜ਼ਨ ਹੈ, ਉਹ ਇਹ ਹੈ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ, ਰਜਬਾਹੇ, ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ, ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋ ਕਿ ਕਬਜ਼ੇ ਵਾਲੇ ਲੜਾਈ ਨਾ ਹੋ ਜੇ। ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਇਹ ਜਿਹੜਾ ਖੇਤ ਹੈ ਇਹਨੂੰ ਅਸੀਂ ਛਡਾਉਣ ਨਹੀਂ ਆਏ, ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਪਾਉਣ ਦੇ ਦਿਓ, ਤੁਹਾਡਾ ਵੀ ਅਸੀਂ ਪੁਆਇੰਟ ਰੱਖਾਂਗੇ। ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਰਾਹੀਂ ਪਾਣੀ ਜਿਹੜਾ ਪਹੁੰਚ ਰਿਹਾ। ਔਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਸਾਰੇ ਲੋਕ ਵੀਡੀਓ ਬਣਾ ਬਣਾ ਪਾ ਰਹੇ ਨੇ ਕਿ ਸਾਡੇ ਪੈਂਤੀ ਸਾਲਾਂ ਬਾਅਦ ਪਾਣੀ ਦੇਖਿਆ ਜੀ, ਪੱਚੀ ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ। ਸੋ ਅਸੀਂ ਉਹ ਨਹਿਰਾਂ ਹਰ ਹਰ ਰੋਜ਼ ਤੇਰਾਂ ਕਿਲੋਮੀਟਰ ਦੀ ਐਵਰੇਜ ਹੈ ਰਾਣਾ ਜੀ, ਕਿ ਜਦੋਂ ਜਿਹੜਾ ਕੱਸੀਆਂ ਨੂੰ ਪਹੁੰਚਾ ਰਹੇ ਹਾਂ। ਮੇਰਾ ਮਕਸਦ, ਇਹ ਤਾਂ ਸਵਾਲ ਤਾਂ ਨਵੇਂ ਕਨੈਕਸ਼ਨਾਂ ਦਾ, ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਆਵੇ, ਕਿਉਂਕਿ ਸਾਡੇ ਕੋਲ ਪਾਣੀ ਹੈਗਾ, ਪਾਣੀ ਦੀ ਕੋਈ ਕਮੀ ਨਹੀਂ। ਅਸੀਂ ਇੱਕ ਨਹਿਰ ਵੀ ਹੁਣ, ਇੱਕ ਮਾਲਵਾ ਨਹਿਰ ਨਵੀਂ ਤਜਵੀਜ਼ ਹੋਈ ਹੈ, ਆਉਣ ਵਾਲੇ ਦਿਨਾਂ 'ਚ ਉਹਦਾ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਵਗੈਰਾ ਜਾਰੀ ਹੋ ਜਾਣਗੇ। ਜੋ ਇੱਕ ਤਾਂ ਜਾਂਦੀ ਹੈ ਜਿਹੜੀ ਗੰਗ ਕਨਾਲ ਕਹਿੰਦੇ ਆ, ਇੰਦਰਾ ਗਾਂਧੀ ਕਨਾਲ ਰਾਜਸਥਾਨ ਨੂੰ ਜਾਂਦੀ ਹਰੀਕੇ ਤੋਂ, ਅਠਾਰਾਂ ਹਜ਼ਾਰ ਕਿਊਸਕ ਜਾਂਦਾ ਉਹਦੇ 'ਚ ਪਾਣੀ। ਉਹਦੇ ਬਿਲਕੁਲ ਪਰਲੇ ਪਾਸੇ ਫਾਜ਼ਿਲਕਾ, ਅਰਨੀ ਵਾਲਾ, ਪੰਨੀ ਵਾਲਾ, ਇਹਨਾਂ ਪਿੰਡਾਂ ਵਾਸਤੇ, ਇਹਨਾਂ ਖੇਤਾਂ ਵਾਸਤੇ ਸਰਹੰਦ ਨਹਿਰ ਹੈ, ਉਹਨੂੰ ਸਰਹੰਦ ਨਹਿਰ ਕਹਿੰਦੇ ਆ। ਪੰਜ ਹਜ਼ਾਰ ਕਿਊਸਕ ਆ ਉਹਦੇ 'ਚ। ਪਰ ਉਹਦੇ ਚੋਂ ਚੱਕ ਕੇ, ਕਿਉਂਕਿ ਰਾਜਸਥਾਨ ਦੀ ਨਹਿਰ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਕੱਢ ਨਹੀਂ ਸਕਦੇ ਪਾਣੀ ਉਹ ਚੋਂ। ਕਿਰਲੋਸਕਰ ਦੀਆਂ ਮੋਟਰਾਂ ਲਾ ਕੇ ਹੈਵੀ ਟਿਊਬਵੈੱਲ ਰਾਹੀਂ ਸਾਨੂੰ ਨਹਿਰ ਦੇ ਉੱਤੋਂ ਦੀ ਗਿੱਦੜਬਾਹੇ ਵਾਲੇ ਪਾਸੇ, ਮਾਨਯੋਗ ਖੇਤੀ ਮੰਤਰੀ ਵੀ ਨੇ, ਇਧਰਲੇ ਪਾਸੇ ਪਾਣੀ ਸਿੱਟਣਾ ਪੈਂਦਾ, ਉਹ ਉਧਰਲਾ ਵੀ ਘਟ ਜਾਂਦਾ ਹੈ, ਇੱਧਰ ਨੂੰ ਪੂਰਾ ਮਿਲਦਾ। ਅਸੀਂ ਸੋਚਿਆ ਕਿਉਂ ਨਾ ਇਸ ਨਹਿਰ ਦੇ ਇੱਧਰਲੇ ਪਾਸੇ ਇੱਕ ਮਾਲਵਾ ਨਹਿਰ ਦਾ ਨਾਮ ਰੱਖਿਆ, ਮਾਲਵਾ ਨਹਿਰ ਬਣਾਈ ਜਾਵੇ, ਨਾਲੇ ਤਾਂ ਇੱਧਰਲਿਆਂ ਨੂੰ ਫਾਇਦਾ ਹੋਵੇ, ਨਾਲੇ ਕਿਰਲੋਸਕਰ ਦੇ ਟਿਊਬਵੈੱਲ ਬੰਦ ਹੋਣਗੇ, ਬਿਜਲੀ ਬਚੂਗੀ, ਤੇ ਨਾਲੇ ਫਾਜ਼ਿਲਕਾ, ਅਬੋਹਰ ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਊਗੀ। ਸੋ ਮੈਂ ਸਾਡਾ ਜਿਹੜਾ ਵਿਜ਼ਨ ਹੈ, ਵਿਜ਼ਨ ਇਹ ਹੈ ਕਿ ਅਸੀਂ ਆਉਣ ਵਾਲੇ ਪੰਜ ਛੇ ਮਹੀਨਿਆਂ 'ਚ, ਯਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾੜੀ ਦੇ ਸੀਜ਼ਨ ਤੱਕ ਅਸੀਂ ਚੌਦਾਂ ਲੱਖ ਚੋਂ, ਸਾਢੇ ਚੌਦਾਂ ਲੱਖ ਚੋਂ ਘੱਟੋ ਘੱਟ ਚਾਰ ਤੋਂ ਪੰਜ ਲੱਖ ਟਿਊਬਵੈੱਲ ਅਸੀਂ ਬੰਦ ਕਰਵਾਉਣਾ ਚਾਹੁੰਦੇ ਹਾਂ। ਲੋਕ ਕਹਿਣ ਕਿ ਬਿਜਲੀ ਵੀ ਹੈਗੀ ਹੈ, ਪਰ ਨਾਲ ਕੱਸੀ ਦਾ ਪਾਣੀ ਆਇਆ। ਕੱਸੀ ਦਾ ਪਾਣੀ ਅੱਧੇ ਘੰਟੇ 'ਚ ਕਿੱਲਾ ਭਰ ਦਿੰਦਾ, ਥੱਲੇ ਵਾਲਾ ਪਾਣੀ ਜਿਹੜਾ ਉਹ ਦੋ ਘੰਟਿਆਂ 'ਚ ਕਿੱਲਾ ਭਰਦਾ। ਔਰ ਕੱਸੀ ਵਾਲੇ ਪਾਣੀ 'ਚ ਮਿਨਰਲਸ ਵੀ ਨੇ, ਉਹ ਪਹਾੜਾਂ 'ਚੋਂ ਆਇਆ, ਉਹਦੇ ਨਾਲ ਉਪਜਾਊ ਸ਼ਕਤੀ ਵੱਧਦੀ ਹੈ। ਸੋ ਅਸੀਂ ਇਹ ਇਹ ਸਵਾਲ ਜਿਹੜਾ ਹੋਇਆ, ਮੈਂ ਕਹਿੰਦਾ ਸਵਾਲ ਪੈਦਾ ਹੀ ਨਾ ਹੋਵੇ, ਇੰਨਾ ਨਹਿਰਾਂ ਦਾ ਪਾਣੀ ਤੇ ਕੱਸੀਆਂ ਦਾ ਪਾਣੀ ਹੋਵੇ ਕਿ ਲੋਕ ਕਹਿਣ ਅਸੀਂ ਹੁਣ ਮੋਟਰ ਨਹੀਂ ਚਲਾਉਣੀ, ਸਾਡੇ ਕੋਲੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਚੋਂ ਸਾਡੇ ਹਿੱਸੇ ਦਾ ਪਾਣੀ ਸਾਡੇ ਖੇਤਾਂ ਨੂੰ ਮਿਲ ਰਿਹਾ।
Thank you.